ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਖੜੇ ਹਾਂ Sangrur ਜ਼ਿਲ੍ਹੇ ਦੇ ਕਾਂਝਲਾ ਪਿੰਡ ਵਿੱਚ, ਜਿਹੜਾ ਕਿ ਇਤਿਹਾਸਕ ਪਿੰਡ ਆ, ਲੀਡਰਾਂ ਦਾ ਪਿੰਡ ਆ। ਵੱਡਾ ਪਿੰਡ ਹੋਣ ਕਰਕੇ ਲੀਡਰ ਵੀ ਇਸ ਪਿੰਡ ਦੇ ਵਿੱਚ ਕਾਫੀ ਮਸ਼ਹੂਰ ਰਹੇ ਨੇ, ਗੋਬਿੰਦ ਸਿੰਘ ਜੀ ਕਾਂਝਲਾ। ਅਸੀਂ ਉਸ ਪਿੰਡ ਦੇ ਲੱਖਾ ਦਰਵਾਜ਼ੇ ਦੇ ਵਿੱਚ, ਇਹ ਕਾਂਝਲੇ ਪਿੰਡ ਦਾ ਲੱਖਾ ਦਰਵਾਜ਼ਾ ਵੱਜਦਾ, ਜਿਹਦੇ ਵਿੱਚ ਖੜੇ ਆ। ਉਰੇ ਜਥੇਦਾਰ ਸਾਹਿਬ ਹੁਣੀ ਬੈਠੇ ਨੇ, ਪਿੰਡ ਦੇ ਬਜ਼ੁਰਗ, ਇਹਨਾਂ ਨੂੰ ਪੁੱਛਦੇ ਹਾਂ। ਬਾਪੂ ਜੀ, ਕੀ ਨਾਮ ਆ ਜੀ?
ਮੇਰਾ ਨਾਮ ਈਸਰ ਸਿੰਘ ਹੈ।
ਈਸਰ ਸਿੰਘ ਜੀ, 2024 ਦੀਆਂ ਵੋਟਾਂ ਆ ਗਈਆਂ, ਮੀਤ ਹੇਅਰ ਆਪਣਾ ਖਹਿਰਾ ਸਾਹਿਬ, ਸਿਮਰਜੀਤ ਸਿੰਘ ਮਾਨ, ਗੋਬਿੰਦ ਸਿੰਘ ਲੌਂਗੋਵਾਲ, ਕੀ ਲੱਗਦਾ ਮੀਤ ਹੇਅਰ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਨਾ ਜੀ, ਅਸੀਂ ਤਾਂ ਉਹਨੂੰ ਜਾਣਦੇ ਨਹੀਂ, ਸਾਡਾ ਕੋਈ ਕੰਮ ਨਹੀਂ ਕੀਤਾ ਕਿਤੇ।
ਮੰਤਰੀ ਆ ਪੰਜਾਬ ਸਰਕਾਰ ਦਾ।
ਨਾ ਜੀ, ਪੰਜਾਬ ਸਰਕਾਰ ਦਾ ਬਸੱਕ ਮੰਤਰੀ ਹੈ, ਸਾਡੇ ਪਿੰਡ ਦੇ ਵਿੱਚ ਕੋਈ ਕੰਮ ਨਹੀਂ ਕੀਤਾ ਜੀ।
ਜਾਣਦੇ ਨਹੀਂ? ਉਹ ਤਾਂ ਕਹਿੰਦੇ ਵੀ ਅਸੀਂ ਖੇਡਾਂ ਦੇ ਵਿੱਚ ਨੌਕਰੀਆਂ ਬਹੁਤ ਦਿੱਤੀਆਂ, ਖੇਡ ਕੋਟੇ ਦੇ ਵਿੱਚ।
ਸਾਡੇ ਇੱਕ ਵੀ ਨੌਕਰੀ ਦਿਖਾ ਦਿਓ ਜੀ ਪਿੰਡ 'ਚ ਤੁਸੀਂ, ਸਾਰੇ ਪਿੰਡ ਦੇ ਵਿੱਚ ਇੱਕ ਵੀ ਨੌਕਰੀ।
ਫਿਰ ਇਸ ਵਾਰ ਰੁਝਾਨ ਕਿੱਧਰ ਨੂੰ ਜਾ ਰਿਹਾ?
ਸਿਮਰਜੀਤ ਸਿੰਘ ਮਾਨ ਨਹੀਂ।
ਮੈਂ ਕਾਫੀ ਅਸੀਂ ਸਰਵੇ ਕਰਦੇ ਹਾਂ ਪਿੰਡ ਦਾ, ਇਸ ਵਾਰ ਜਿਹੜੀ ਵੋਟ ਆ ਸਿਮਰਨਜੀਤ ਸਿੰਘ ਮਾਨ ਦੀ ਬੋਲ ਰਹੀ ਆ, ਕਿਵੇਂ ਲੱਗਦਾ ਵੀ ਇਸ ਵਾਰ ਬਾਜੀ ਫੇਰ ਮਾਰਨਗੇ?
ਉਹ ਜੀ ਹਾਂ ਜੀ, ਪੱਕੀ ਗੱਲ ਹੈ ਜੀ, ਪੈ ਮਾਰਨਗੇ। ਪੰਥਕ ਲੀਡਰ ਨੇ ਜੀ, ਕੌਮੀ ਲੀਡਰ ਨੇ ਸਾਡੇ। ਕਿੱਥੇ ਤਾਂ ਸਾਰੀ ਕੌਮ ਦਾ ਬੰਦਾ ਜਥੇਦਾਰ ਹੋਵੇ, ਲੀਡਰ ਹੋਵੇ ਜੀ, ਕਿੱਥੇ ਆਮ ਕਿਤੇ ਮੰਤਰੀ ਹੈ, ਛੋਟਾ ਮੋਟਾ ਕੋਈ MLA ਹੈ, ਕਿੱਥੇ ਸਾਰੀ ਕੌਮ ਦਾ ਜੀ।
ਜਿਹੜੀ ਆਪਣੇ ਖਡੂਰ ਸਾਹਿਬ ਸੀਟ ਅੰਮ੍ਰਿਤਪਾਲ ਨੂੰ ਛੱਡਤੀ, ਕੀ ਅੰਮ੍ਰਿਤਪਾਲ ਨੂੰ ਸੀਟ ਛੱਡਣ ਨਾਲ ਸਿਮਰਨਜੀਤ ਸਿੰਘ ਮਾਨ ਦਾ ਹੋਰ ਵੀ ਕੱਦ ਵਧਿਆ?
ਹਾਂ ਜੀ ਹਾਂ, ਉਹਦੇ ਕਰਕੇ ਕੱਦ ਵਧਣੀ ਤੀ। ਜੇ ਉੱਥੇ ਖੜਾ ਕਰਦੇ ਤਾਂ ਅਸੀਂ ਸਿਮਰਨਜੀਤ ਸਿੰਘ ਮਾਨ ਕਨੀ ਹੁੰਦੇ ਨਹੀਂ ਸੀ। ਸਾਨੂੰ ਬੁਰਾ ਲੱਗਦਾ ਜੀ। ਉਹਨਾਂ ਨੇ ਜਿਹੜੀ ਸੀਟ ਛੱਡੀ ਹੈ, ਉਹਨਾਂ ਨੇ ਬਹੁਤ ਬਹੁਤ ਧੰਨਵਾਦ ਹੈ ਜੀ ਉਹਨਾਂ ਦਾ। ਉਹ ਸਾਡੇ ਨੌਜਵਾਨ ਨੇ ਜਿਹੜੇ ਜੇਲ੍ਹ 'ਚ ਠੋਕੇ ਪਏ ਨੇ ਪੰਜਾਬ ਦੇ, ਉਹ ਬਾਹਰ ਆਉਣਗੇ। ਅਸੀਂ ਤਾਂ ਪਹਿਲਾਂ ਹੀ ਦੁਖੀ ਤੇ ਜਿਹੜੇ ਹਵਾਰੇ ਵਰਗੇ, ਭਿਉਰੇ ਵਰਗੇ, ਭੁੱਲਰ ਵਰਗੇ ਜਿਹੜੇ ਪਹਿਲਾਂ ਨੌਜਵਾਨ ਅੰਦਰ ਬਹੁਤ ਬਹੁਤ ਸਾਲਾਂ ਤੋਂ, 30 30 35 35 ਸਾਲਾਂ ਤੋਂ ਅੰਦਰ ਨੇ ਜੀ, ਉਹਨਾਂ ਕਰਕੇ ਹੀ ਅਸੀਂ ਬਹੁਤ ਤੰਗ ਤੇ ਜਿਹੜੇ ਆ ਹੁਣ ਸਾਲ 2 ਸਾਲ ਦੇ ਅੰਦਰ ਕਰਤੇ, ਉਦੋਂ ਜ਼ਿਆਦਾ ਦੁਖੀ ਹੋ ਗਏ ਜੀ ਅਸੀਂ।
ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਵੀ ਇੱਕ ਸਾਲ 'ਚ ਬੰਦ ਹੋਇਆ ਨੂੰ ਹੋਇਆ, ਚੀਕਾਂ ਮਾਰਨ ਲੱਗੇ, ਕਾਹਦੇ ਲੀਡਰ ਨੇ ਉਹ?
ਉਹ ਤਾਂ ਜੀ ਸਭ ਕੁਝ ਕਹਿਣਗੇ, ਉਹਦਾ ਕਦੇ ਉਹਨਾਂ ਦੇ ਕਨੀ ਹੋ ਜਾਂਦੇ ਨੇ, ਕਦੇ ਉਹਨਾਂ ਦੇ ਹੱਕ 'ਚ ਹੋ ਜਾਂਦੇ ਨੇ, ਕਦੇ ਉਹਨਾਂ ਦੇ ਕਨੀ ਹੋ ਜਾਂਦੇ ਨੇ, ਕਦੇ ਉਹਨਾਂ ਦੀ, ਹਾਂ ਜੀ, ਉਹਨਾਂ ਦਾ ਕੀ
ਉਹਨਾਂ ਸੁਖਬੀਰ ਸਿੰਘ ਬਾਦਲ ਦਾ ਕੀ ਆ, ਇੱਕ ਲੀਡਰ ਮੰਨੇ ਜਾਂਦੇ ਆ। ਬਾਈ ਜੀ, ਕੀ ਨਾਮ ਆ?
ਨਿਰਮਲ ਸਿੰਘ ਜੀ।
ਨਿਰਮਲ ਸਿੰਘ, ਇਸ ਵਾਰ ਫਿਰ ਕਿੱਧਰ ਨੂੰ ਪਾਸੇ ਨੂੰ ਝੁਕਾਓ?
ਅਸੀਂ ਤਾਂ ਸਰਦਾਰ ਸਿਮਰਨ ਸਿੰਘ ਮਾਨ ਨੂੰ ਵੋਟ ਪਾਵਾਂਗੇ ਜੀ। ਸਰਦਾਰ ਸਿਮਰਨ ਸਿੰਘ ਮਾਨ ਸਾਨੂੰ ਪਤਾ ਵੀ ਇੱਕ ਇੱਕ ਲੀਡਰ ਆ, ਕਿਉਂਕਿ ਜਿਹੜੀ ਆਮ ਵਾਲੇ ਪਾਰਟੀ ਇਹਨਾਂ ਨੂੰ ਤਾਂ ਇੱਕ ਡਿੱਗੀ ਹੋਈ ਤੁਰੀ ਫਿਰਦੀ ਸਰਕਾਰ ਮਿਲ ਗਈ, ਕਿਉਂਕਿ ਇਹਨਾਂ ਦਾ ਕੋਈ ਉਹ ਨਹੀਂ ਸੀਗਾ, ਕੋਈ ਇਹਨਾਂ ਦਾ ਆਦਮੀ ਨਹੀਂ, ਕੋਈ ਇਹਨਾਂ ਨੇ ਕੰਮ ਨਹੀਂ ਕੀਤਾ। ਸਾਡੇ ਪਿੰਡ ਦਾ ਮੀਤ ਹੇਅਰ ਦਾ ਆ ਕੇ ਕੋਈ ਬੱਚੇ ਬੱਚੇ ਨੂੰ ਪੁੱਛ ਲਓ, ਕਿਸੇ ਕੋਈ ਜਾਣਦਾ ਹੋਵੇ, ਕੋਈ ਕੰਮ ਕੀਤਾ ਹੋਵੇ। ਬਾਕੀ ਕੇਜਰੀਵਾਲ ਜਿਹੜੀ ਦਿੱਲੀ ਤੋਂ ਸਰਕਾਰ ਚੱਲਦੀ ਹੈ ਜੀ, ਉਹ ਤਾਂ ਪੰਜਾਬ ਹਿਤੈਸ਼ੀ ਹੋ ਹੀ ਨਹੀਂ ਸਕਦੀ। ਉਹ ਤਾਂ ਬਹੁਤ ਮਾਰੂ ਕਿਉਂਕਿ ਇਹਨਾਂ ਤੋਂ ਬਚਣ ਵਾਸਤੇ ਸਾਨੂੰ ਸਰਦਾਰ ਸਿਮਰਨ ਸਿੰਘ ਮਾਨ ਦੀ ਸਪੋਰਟ ਵੀ ਕਰਨੀ ਹੈ ਤੇ ਵੋਟ ਵੀ ਦੇਣੀ ਚਾਹੀਦੀ ਆ। ਹਾਲਾਂਕਿ ਅਸੀਂ ਨਿਊਟਰਲ ਬੰਦੇ ਆ, ਸਾਨੂੰ ਕੋਈ ਉਹ ਨਹੀਂ, ਪਰ ਅਸੀਂ ਵੋਟ ਸਰਦਾਰ ਸਿਮਰਨ ਸਿੰਘ ਮਾਨ ਨੂੰ ਪਾਵਾਂਗੇ, ਕਿਉਂਕਿ ਕੇਜਰੀਵਾਲ ਆ ਜਿਹੜਾ ਦਿੱਲੀ ਤੋਂ ਚੱਲਿਆ ਹੋਇਆ ਇੱਕ ਉਹ ਲਾਲਾ ਜਿਹੜਾ ਉਹ ਪੰਜਾਬ ਨੂੰ ਤਬਾਹ ਕਰਨ ਦੇ ਤੁਲਿਆ ਹੋਇਆ ਚੱਲਿਆ ਹੋਇਆ ਹੈ। ਜੇਕਰ ਲੋਕ ਨਾ ਸਮਝੇ ਤਾਂ ਆਉਣ ਵਾਲਾ ਸਮਾਂ ਬਹੁਤ ਘਾਤਕ ਸਿੱਧ ਹੋਊਗਾ, ਕਿਉਂਕਿ ਇੱਥੇ ਜਿਹੜਾ ਲੋਕ ਕਹਿੰਦੇ ਪਾਣੀਆਂ ਦਾ ਜਾਂ ਬਿਜਲੀ ਦਾ ਇੱਕ ਛੋਟੀ ਚੀਜ਼ ਆ, ਸਾਡਾ ਤਾਂ ਲੱਖਾਂ ਅਰਬਾਂ ਦਾ ਤਾਂ ਪਾਣੀ ਚਲਾਇਆ ਜਾਂਦਾ। ਬਾਕੀ ਸਾਨੂੰ ਜਦੋਂ ਹੁਣ ਤੋਂ ਹੀ ਪਤਾ ਲੱਗਿਆ ਵੀ ਜਿਹੜੇ ਹੋਰ ਪਾਣੀ ਦੇ ਹੋਰ ਕੇਜਰੀਵਾਲ।
ਹੁਣ ਸੁਣਨ ਚ ਆਇਆ ਵੀ ਜਿਹੜਾ ਪੰਜਾਬ ਦੇ ਵਿੱਚ ਸੂਏ ਪੱਕੇ ਕਰਕੇ ਪਾਣੀ ਪਹੁੰਚਾਇਆ ਜਾ ਰਿਹਾ, ਪਾਣੀ ਪੂਰਾ ਕਰਕੇ ਪੰਜਾਬ ਦਾ ਕਹਿੰਦੇ ਕਿਤੇ ਨਾ ਕਿਤੇ ਦਿੱਲੀ ਨੂੰ ਦੇਣ ਨੂੰ ਜਾ ਰਹੇ ਨੇ ਆਪਣਾ ਭਗਵੰਤ ਸਿੰਘ ਮਾਨ, ਉਸ ਬਾਰੇ ਤੁਸੀਂ ਕਿਵੇਂ ਸੋਚਦੇ?
ਬਿਲਕੁਲ ਸਹੀ ਗੱਲ ਆ ਜੀ। ਪਹਿਲਾਂ ਹੁਣ ਤੁਸੀਂ ਲਾ ਲਓ ਵੀ 100 ਗਨਮੈਨ ਦਿੱਤਾ ਹੋਇਆ ਇਹਨੂੰ ਕੇਜਰੀਵਾਲ ਨੂੰ, ਉਹਦੀ ਜਿਹੜੀ ਤਨਖਾਹ ਉਹ ਵੀ ਪੰਜਾਬ ਦੇ ਖਜ਼ਾਨੇ 'ਚ ਹੋਈ ਆ। ਇਸ ਤਰ੍ਹਾਂ ਹੀ ਹੁਣ ਇਹ ਤੋਂ ਇਹਦਾ ਇੱਕ ਕਾਗਜ਼ੀ ਉਹ ਮੁੱਖ ਮੰਤਰੀ ਬਣਾ ਲਿਆ, ਤਾਂ ਜਿਹੜਾ ਸਾਈਨ ਜੋ ਕੇਜਰੀਵਾਲ ਕਹਿੰਦਾ ਉਹੀ ਇਹ ਕਰਦਾ। ਪੰਜਾਬ ਵਾਸਤੇ ਤਾਂ ਇਹ ਸਰਕਾਰ ਆ ਬਹੁਤ ਮਾਰੂ ਸਰਕਾਰ ਆ, ਇਹ ਤੋਂ ਬਚਣ ਦੀ ਸਾਨੂੰ ਲੋੜ ਆ। ਅਗਰ ਲੋਕ ਨਾ ਸਮਝੇ ਤਾਂ ਆਉਣ ਵਾਲਾ ਸਮਾਂ ਬਹੁਤ ਮਾੜਾ ਹੋਊਗਾ। ਇਹਨਾਂ ਨੂੰ ਬਿਲਕੁਲ ਵੋਟ ਨਾ ਪਾਓ। ਮੈਂ ਤਾਂ ਇਹ ਕਹਿੰਦਾ ਵੀ ਇਹਨਾਂ ਨੂੰ ਪਿੰਡ 'ਚ ਵੀ ਨਹੀਂ ਵੜਨ ਦੇਣਾ ਚਾਹੀਦਾ।
ਜਿਵੇਂ ਕਹਿੰਦੇ ਹੁੰਦੇ ਭਗਵੰਤ ਸਿੰਘ ਮਾਨ ਵੀ ਡਲਾ ਤੋਂ ਡਲਾ ਹੋਤਾ ਹੈ, ਕਹਾਂ ਸੇ ਚਲਾ ਹੋਤਾ ਹੈ, ਹੁਣ ਲੱਗਦਾ ਵੀ ਪਾਥੀਆਂ ਵੀ ਪੈਣਗੀਆਂ ਕਿਤੇ ਨਾ ਕਿਤੇ।
ਬਿਲਕੁਲ ਪੈਂਦੀਆਂ ਨੇ ਜੀ। ਆਮ ਇੱਧਰ ਫਰੀਦਕੋਟ ਜ਼ਿਲ੍ਹੇ 'ਚ ਹੋਰ ਤੁਸੀਂ ਦੇਖੋ ਕਿ ਕਿਸ ਮੌੜ ਮੰਡੀ ਹੋਇਆ ਜਾਂ ਹੋਰ, ਇਹਨਾਂ ਨੂੰ ਕਿਤੇ ਵੀ ਨਹੀਂ ਵੜਨ ਦਿੱਤਾ ਜਾਂਦਾ। ਔਰ ਲੋਕ ਇਹਨਾਂ ਦੇ ਮਗਰ ਜਿਵੇਂ ਅੱਗੇ ਇਹ ਉਹ ਗੋਲਡੀ ਦੀ ਵਾਈਫ ਮਗਰ ਗਾਣਾ ਲਾਉਂਦੇ ਹੁੰਦੇ, ਕਰਤਾਰੋ ਵੋਟਾਂ ਕਿਹਨੂੰ ਪਾਵੇਂਗੀ, ਹੁਣ ਇਹਦੇ ਮਗਰ ਲਾਉਂਦੇ ਨੇ ਉਹੀ ਗਾਣਾ। ਹੁਣ ਇਹ ਉਹੀ ਜਿਹੜਾ ਗੋਲਡੀ ਆ, ਗੋਲਡੀ ਨੂੰ ਸ਼ਰਮ ਆਉਣੀ ਚਾਹੀਦੀ ਆ। ਕਿੱਥੇ ਤਾਂ ਉਹਦੇ ਘਰ ਵਾਲੀ ਨੂੰ ਕਿੰਨਾ ਕੁਛ ਉਹ ਕਰਦੇ ਤੇ ਹੁਣ ਜਾ ਕੇ ਉਹ ਜੱਫੀਆਂ ਪਾਉਂਦਾ। ਇਹਨਾਂ ਦਾ ਲੋਕਾਂ ਦਾ ਦੀਨ ਧਰਮ ਹੀ ਨਹੀਂ ਕੋਈ।
ਹਾਂਜੀ ਬਾਈ ਜੀ, ਕੀ ਨਾਮ?
ਮੇਰਾ ਨਾਂ ਕੁਲਵਿੰਦਰ ਸਿੰਘ ਹੈ ਜੀ।
ਕੁਲਵਿੰਦਰ ਸਿੰਘ, 2024 ਦੀਆਂ ਵੋਟਾਂ ਆ ਗਈਆਂ, ਇਸ ਵਾਰ ਫਿਰ ਰੁਝਾਨ ਕਿੱਧਰ ਨੂੰ ਰਹਿਣ ਵਾਲਾ?
ਅਸੀਂ ਤਾਂ ਬਾਈ ਨੋਟਾ ਦਾ ਬਟਨ ਦੱਬਾਂਗੇ, ਕਿਉਂਕਿ ਬੰਦੇ ਸਾਰੇ ਇਹ ਝੂਠੇ ਨੇ। ਹੁਣ ਇਹਦਾ ਭਗਵੰਤ ਮਾਨ ਦਾ ਮੋਦੀ ਦਾ ਵੀ ਪਿਓ ਹੈ। ਹੁਣ ਸਾਡੇ Sangrur ਹਸਪਤਾਲ ਹੈ, ਉੱਥੇ ਇੱਕ ਅਲਟਰਾਸਾਊਂਡ ਮਸ਼ੀਨ ਆ ਸਿਰਫ। ਉੱਥੇ ਜਿਹੜੀਆਂ ਗਰਭਵਤੀ ਮਹਿਲਾ ਨੇ ਜਾਂ ਸਾਡੇ ਆ ਬਜ਼ੁਰਗ ਨੇ, ਇਹਨਾਂ ਨੂੰ ਲਾਈਨਾਂ 'ਚ ਲੱਗਣਾ ਪੈਂਦਾ। ਐਕਸਰੇ ਮਸ਼ੀਨ ਇੱਕ ਹੈ ਸਿਰਫ। ਇਹ ਵੱਡੀਆਂ ਵੱਡੀਆਂ ਗੱਲਾਂ ਮਾਰਦੇ ਨੇ ਇਹ ਨਰਿੰਦਰ ਕੌਰ ਭਰਾਜ, ਭਗਵੰਤ ਮਾਨ। ਜ਼ਿਲ੍ਹੇ ਦਾ ਹਸਪਤਾਲ ਹੋਵੇ, ਉੱਥੇ ਲੋਕਾਂ ਨੂੰ ਭੁੱਖਣ ਭਾਣੇ ਤੜਕੇ ਖੜਨਾ ਪੈਂਦਾ ਉੱਥੇ ਲਾਈਨ 'ਚ। ਸਾਡੇ ਇੱਥੇ ਮੈਡੀਕਲ ਕਾਲਜ ਬਣਨਾ ਸੀਗਾ, ਇਹਨੇ ਕੀ ਕਰਿਆ, ਰਜਿਸਟਰੀ ਕਰਾ ਲਈ, ਜਦ ਕਿ ਇਹਨੂੰ ਪਤਾ ਹੈ ਵੀ ਜਿਹੜੀ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਨਾਂ ਜ਼ਮੀਨ ਹੋ ਜੇ ਉਹਦੀ ਰਜਿਸਟਰੀ ਨਹੀਂ ਹੁੰਦੀ ਹੁੰਦੀ। ਇਹ ਸਿੱਧੀ ਦੋਨਾਂ ਧਿਰਾਂ ਤੋਂ ਲਿਖ ਕੇ ਲੈਂਦਾ, ਐਸਜੀਪੀਸੀ ਤੋਂ ਵੀ ਲਿਖ ਕੇ ਲੈਂਦਾ ਇਹ, ਇੱਧਰੋਂ ਜਿਹੜੀ ਲੋਕਲ ਕਮੇਟੀ ਹੈ ਇਹ ਤੋਂ ਵੀ ਲਿਖ ਕੇ ਲੈਂਦਾ, ਸਿੱਧੀ ਐਕਵਾਇਰ ਕਰਦਾ ਜ਼ਮੀਨ।
ਇਹ ਗੱਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਨੇ ਕਿਹਾ ਸੀ ਵੀ ਅਸੀਂ ਜ਼ਮੀਨ ਜਾਂ ਤਾਂ ਸਾਡੀ ਅਖਵਾਇਰ ਕਰ ਲਓ ਜਾਂ ਅਸੀਂ ਐਵੇਂ ਦੇਣ ਨੂੰ ਤਿਆਰ ਹਾਂ, ਸਾਨੂੰ ਚਿੱਠੀ ਲਿਖ ਦਿਓ। ਉਹਦੇ ਵਿੱਚ ਉਹ ਕਹਿੰਦਾ ਧਾਮੀ ਵੀ ਭਗਵੰਤ ਸਿੰਘ ਮਾਨ ਹੈਂਗੜ ਕਰਦਾ ਵੀ ਤਾਂ ਕਰਕੇ ਸਾਤੋਂ ਮੰਗ ਨਹੀਂ ਰਿਹਾ।
ਭਗਵੰਤ ਮਾਨ ਆ ਜਿਹੜਾ ਇਹ ਮੁੱਦਾ ਬਣਾਉਣਾ ਚਾਹੁੰਦਾ ਇਹਨੂੰ ਮੈਡੀਕਲ ਕਾਲਜ 450 ਕਰੋੜ ਰੁਪਏ ਦਾ ਪ੍ਰੋਜੈਕਟ ਹੈ ਇਹ, 150 ਕਰੋੜ ਰੁਪਏ ਦਾ ਹਸਪੀਟਲ ਦਾ ਪ੍ਰੋਜੈਕਟ ਹੈ। ਚੱਲ ਇੱਥੇ ਤਾਂ ਡਿੱਕਾ ਹੈ, 8 ਕਿੱਲੇ ਖਾਲੀ ਪਏ ਨੇ, ਉੱਥੇ ਤਾਂ ਕੋਈ ਰੌਲਾ ਨਹੀਂ, 17 ਦਾ ਰੌਲਾ ਹੈ। ਜਿਹੜਾ 150 ਕਰੋੜ ਰੁਪਏ ਦਾ ਪ੍ਰੋਜੈਕਟ ਹਸਪੀਟਲ ਦਾ ਹੈ, ਉਹਨੇ ਇੱਥੇ ਉੱਥੇ ਡਿਵੈਲਪਮੈਂਟ ਕਰਤੀ ਇਹਨੇ। ਉੱਥੇ ਬਾਈ ਜੀ ਤੁਸੀਂ ਜਾ ਕੇ ਦੇਖੋ ਬੁਰੇ ਹਾਲਾਤ ਨੇ ਲੋਕਾਂ ਦੇ, ਲਾਈਨਾਂ 'ਚ ਖੜਨਾ ਪੈਂਦਾ, ਪਰਚੀ ਨੂੰ ਬੁਰਾ ਹਾਲ ਹੈ, ਕੋਈ ਉੱਥੇ ਬੈਠਣ ਨੂੰ ਕੋਈ ਕੁਰਸੀ ਨਹੀਂ ਹੈਗੀ। ਇਹ ਤਾਂ ਗੱਲਾਂ ਨੇ ਵੀਰੇ, ਇਹਨਾਂ ਨੇ ਕੁਛ ਨਹੀਂ ਕਰਿਆ ਹੈਗਾ। ਆ ਵੀ ਇਹਨੇ ਜਿਹੜਾ ਮੁੱਦਾ ਮੈਡੀਕਲ ਕਾਲਜ ਵਾਲਾ, ਇਹਨੂੰ ਲਵੇ ਚੰਗਾਲ ਪਿੰਡ ਹੈ, ਲਿੱਦੜਾ ਪਿੰਡ ਹੈ, ਉਹ ਕਹਿੰਦੇ ਵੀ 17 ਕਿੱਲੇ ਅਸੀਂ ਦੇਣ ਨੂੰ ਤਿਆਰ ਹਾਂ। ਇਹ ਲਾਗਤ ਮੁੱਲ ਨਾਲ ਲੈ ਲੇ, ਇਹ ਜਿਹਦਾ ਬਣਾਉਣ ਦਾ ਇਰਾਦਾ ਹੈ। ਇਹ ਅਕਾਲੀਆਂ 'ਚ ਦੋਸ਼ ਕੱਢਦਾ, ਚੱਲ ਦੁੱਧ ਦੇ ਤੋਤੇ ਅਕਾਲੀ ਵੀ ਨਹੀਂ ਹੈਗੇ, ਚੱਲ ਅਕਾਲੀ ਤਾਂ ਹੈ ਹੀ, ਮਤਲਬ ਪਹਿਲਾਂ 28 ਸਾਲ ਧਰਮ ਦੇ ਨਾਂ 'ਤੇ ਰਾਜ ਕਰ ਗਏ ਉਹ ਬੰਦੇ, ਉਹ ਤਾਂ ਚੱਲ ਉਹਨਾਂ ਨੇ ਡਿਵੈਲਪਮੈਂਟ ਕਰੀ ਨਹੀਂ ਹੈਗੀ। ਇਹ ਤਾਂ ਕਹਿ ਰਿਹਾ ਵੀ ਮੈਂ ਡਿਵੈਲਪਮੈਂਟ ਕਰੂੰਗਾ। ਇਹ
ਕੀ ਲੱਗਦਾ ਵੀ ਲੋਕ ਹੁਣ ਸਮਝ ਚੁੱਕੇ ਨੇ ਇਹਨਾਂ ਦੀਆਂ ਗਿੱਦੜ ਚਾਲਾਂ ਦੇ ਵਿੱਚ, ਸਰਕਾਰਾਂ ਦੇ ਵਿੱਚ ਲੋਕ ਨਹੀਂ ਫਸਣਗੇ?
ਬਿਲਕੁਲ ਸਮਝ ਚੁੱਕੇ ਨੇ ਹੁਣ ਲੋਕ, ਸੋਸ਼ਲ ਮੀਡੀਆ ਗਿਆਨ ਆ ਗਿਆ, ਗਿਆਨ ਹੈ ਲੋਕਾਂ ਨੂੰ ਵੀ ਇਹਦਾ ਮੋਦੀ ਦਾ ਵੀ ਬਾਪ ਹੈ। ਰਾਜਨੀਤੀ ਦੇ ਵਿੱਚ ਝੂਠ ਚੱਲਦਾ, ਝੂਠ ਜਿਹੜਾ ਝੂਠ ਬੋਲੂ ਉਸੇ ਦੀ ਸਰਕਾਰ ਆਊਗੀ। ਇਹਨਾਂ ਨੇ ਕੀ ਕਰਿਆ ਤਾਂ ਮੋਦੀ ਦੀ ਕਾਪੀ ਕਰੀ ਹੈ ਇਹਨਾਂ ਨੇ ਵੀ ਝੂਠ ਬੋਲੋ ਰੱਜ ਕੇ।
ਕਿਉਂਕਿ ਬਾਰ-ਬਾਰ ਇੱਕ ਝੂਠ ਨੂੰ ਜੇ 100 ਵਾਰ ਬੋਲੋਗੇ ਕਿਤੇ ਨਾ ਕਿਤੇ ਲੋਕਾਂ ਨੂੰ ਯਕੀਨ ਆ ਜਾਂਦਾ। ਸਾਡੇ ਨਾਲ ਹੋਰ ਵੀ ਬਜ਼ੁਰਗ ਬੈਠੇ ਨੇ। ਬਾਪੂ ਜੀ, ਕੀ ਨਾਮ ਆ ਜੀ ਤੁਹਾਡਾ? ਕੀ ਨਾਮ?
ਅਸੀਂ ਨਹੀਂ ਦੱਸਦੇ ਜੀ ਇਹਦੇ ਬਾਰੇ।
ਕੀ ਨਾਮ ਆ ਜੀ ਬਾਪੂ ਜੀ?
ਨਾਹਰ ਸਿੰਘ ਜੀ।
ਨਾਰ ਸਿੰਘ, ਇਸ ਵਾਰ ਮੀਤ ਹੇਅਰ ਵੀ ਖੜਾ, ਮੰਤਰੀ ਆ ਪੰਜਾਬ ਸਰਕਾਰ ਦਾ ਸੁਖਪਾਲ ਸਿੰਘ ਖਹਿਰਾ, ਜਿਹੜਾ ਬਹੁਤ ਬਾਕੀ ਨਾਲ ਬੋਲਦਾ ਸਿੱਖ ਮੁੱਦਿਆਂ ਤੇ। ਦੂਜੇ ਪਾਸੇ ਇਕਬਾਲ ਸਿੰਘ ਝੁੰਦਾ, ਜਿਹੜੇ ਕਿ ਕਹਿੰਦੇ ਨੇ ਵੀ ਅਕਾਲੀ ਦਲ ਦੀ ਬਹੁਤ ਵੱਡੀ ਰਿਪੋਰਟ ਉਹਨੇ ਪੇਸ਼ ਕਰੀ ਸੀ ਵੀ ਅਕਾਲੀ ਦਲ ਖੜਾ ਐ ਹੋ ਸਕਦਾ ਜੇ ਆਹ ਚੀਜ਼ਾਂ ਕਰੋਗੇ। ਚੌਥੇ ਪਾਸੇ ਸਿਮਰਨਜੀਤ ਸਿੰਘ ਮਾਨ, ਪੰਜਵਾਂ ਅਰਵਿੰਦ ਖੰਨਾ। ਕਿਸ ਨੂੰ ਦੇਖਦੇ ਹੋ ਤੁਸੀਂ ਲੀਡਰ ਵਧੀਆ?
ਅਸੀਂ ਦੇਖਦੇ ਹਾਂ ਜੀ, ਜਿਹੜਾ ਮਤਲਬ ਸਾਡੀ ਸਿੱਖ ਕੌਮ ਨੂੰ ਖਤਮ ਕਰ ਰਹੇ, ਉਹਨੂੰ ਤਾਂ ਜ਼ਮੀਨ ਦੇਖ ਰਹੇ। ਹੁਣ ਤੁਸੀਂ ਲਾ ਲਓ ਅੰਮ੍ਰਿਤਪਾਲ ਸਿੰਘ ਕੀ ਨੁਕਸ ਤੋਂ ਅੰਮ੍ਰਿਤ ਛਕਾਉਂਦਾ ਸੀ ਲੋਕਾਂ ਨੂੰ, ਭਲੇ ਰਾਹ ਪਾਉਣ ਤੇ ਕੋਈ ਮਾੜੀ ਗੱਲ ਕਰਦਾ ਸੀ, ਨਸ਼ੇ ਹਟਾਉਂਦਾ ਸੀ। ਹੁਣ ਅਸੀਂ ਮਾਨ ਸਾਹਿਬ ਤੋਂ ਬਿਨਾਂ ਵੋਟ ਕਿਵੇਂ ਪਾ ਦੇਂਗੇ? ਜਿਹੜਾ ਸਿੱਖਾਂ ਦੀ ਰਾਖੀ ਕਰ ਰਿਹਾ ਹੈ ਇੱਕ ਲੀਡਰ, ਉਸੇ ਨਾਲ ਹੀ ਚੱਲਣਾ ਹੈ। ਜਿਹੜਾ ਮੰਨ ਲਓ ਤੁਹਾਡੇ ਪਰਿਵਾਰ ਦਾ ਰਾਖਾ ਹੈ, ਉਹਦੇ ਨਾਲ ਹੀ ਚੱਲੋਗੇ ਤੁਸੀਂ।
ਕੀ ਲੱਗਦਾ ਮੀਤ ਹੇਅਰ ਕਹਿੰਦੇ ਵੀ ਅਸੀਂ ਬਹੁਤ ਮੁੰਡੇ ਨੌਕਰੀ ਤੇ ਰੱਖਤੇ, 42,000 ਭਰਤੀ ਕਰਤਾ, ਫਲਾਣਾ ਕਰਤਾ, ਪਿੰਡਾਂ ਦੇ ਵਿੱਚ ਹਸਪਤਾਲ ਖੋਲ੍ਹਤੇ, ਕੀ ਤੁਹਾਡੇ ਪਿੰਡ ਦੇ ਵਿੱਚ ਖੋਲ੍ਹਿਆ?
ਤੁਸੀਂ ਨੌਕਰੀ ਦਾ ਮਸਲਾ ਲਓ ਲਓ ਜੀ, ਨੌਕਰੀ ਦੇ ਮੇਰੀ ਲਿਹਾਜ਼ ਵਾਲਾ ਮੁੰਡਾ ਇੱਕ, ਉਹ ਮੰਨ ਲਓ ਇੱਥੋਂ 60-70 ਕਿਲੋਮੀਟਰ ਬਾਟ ਹੈ, ਉਹਦੀ 12,000 ਤਨਖਾਹ ਹੈ, ਆਉਣ ਜਾਣ ਦਾ ਕਿਰਾਇਆ ਲੱਗ ਜਾਂਦਾ। ਉਹ ਕਹਿੰਦਾ ਜੇ ਇੱਥੇ ਟਿਊਸ਼ਨ ਦਾ ਕੰਮ ਕਰਦਾ ਤੇ ਉਦੋਂ ਵਧੀਆ ਤੀ। ਜਾਣੀ ਉਹ ਕੀ ਨੌਕਰੀਆਂ ਵੀ ਕੀ ਨੇ ਉਹ, ਜਦੋਂ ਮੰਨ ਲੈ ਦਿਹਾੜੀ ਨਹੀਂ ਪੂਰੀ ਹੁੰਦੀ, ਬੰਦੇ ਦੀ ਮਿਹਨਤ ਨਹੀਂ ਪੂਰੀ ਹੁੰਦੀ, ਕਿੱਥੋਂ ਉਹ ਆਪਣੇ ਜਵਾਕ ਪਾਲੂ?
ਖੈਰੇ ਨੂੰ ਕਿਵੇਂ ਦੇਖਦੇ ਹੋ? ਖੈਰਾ ਵੀ ਬਹੁਤ ਬੋਲਦੇ ਆ।
ਖੈਰੇ ਬਾਰੇ ਕੋਈ ਵਿਚਾਰ ਨਹੀਂ ਜੀ ਕਿਤੇ ਕਰੀ। ਆਪਾਂ ਨੂੰ ਤਾਂ ਇਸੇ ਬਾਰੇ ਵਿਚਾਰ ਵਾਲੀ ਆਉਂਦੀ ਹੈ, ਜਿਹੜਾ ਆਪਣਾ ਸਿੱਖ ਕੌਮ ਦੀ ਰਾਖੀ ਕਰ ਰਿਹਾ ਹੈ, ਆਪਾਂ ਉਹਦੀ ਮੱਤ ਤੇ ਚੱਲ ਸਕਦੇ ਹਾਂ।
ਜਿਵੇਂ ਖਡੂਰ ਸਾਹਿਬ ਵਾਲੀ ਸੀਟ ਅੰਮ੍ਰਿਤਪਾਲ ਨੂੰ ਛੱਡ ਦਿੱਤੀ ਗਈ ਸਿਮਰਨਜੀਤ ਮਾਨ ਵੱਲੋਂ, ਕੀ ਇਹ ਵਧੀਆ ਕੰਮ ਸ਼ਲਾਘਾ?
ਬਹੁਤ ਧੰਨਵਾਦ ਹੈ ਜੀ, ਇਹਦਾ ਦੇਣ ਦੇ ਹੀ ਨਹੀਂ ਸਕਦੇ ਮਾਨ ਸਾਹਿਬ ਦਾ ਅਸੀਂ। ਇਹ ਬਹੁਤ ਵਧੀਆ ਕੰਮ ਕਰਿਆ ਨੇ।
ਹੁਣ ਇਸ ਵਾਰ ਫਿਰ ਪਿੰਡ ਕਾਂਝਲੇ ਚੋਂ ਕਿਹਦੀ ਵੋਟ ਵੱਧ ਸਕਦੀ ਹੈ?
ਅਸੀਂ ਮਾਨ ਸਾਹਿਬ ਦੀ ਉਹਦਾ।
ਇਸ ਵਾਰ ਲੋਕਾਂ ਦਾ ਮਨ ਕਿਤੇ ਨਾ ਕਿਤੇ ਬਣਿਆ ਹੋਇਆ, ਕਿਉਂਕਿ ਲੋਕ ਸੋਚਦੇ ਨੇ ਵੀ ਜਿਹੜੇ ਮੁੱਦੇ ਸਿੱਖੀ ਦੇ ਮੁੱਦੇ ਸਿਮਰਨਜੀਤ ਸਿੰਘ ਮਾਨ ਆਪਣੇ ਸਟੈਂਡ ਤੇ ਖੜੇ ਸੀ, ਉਹ ਕਿਤੇ ਨਾ ਕਿਤੇ ਅੜੇ ਖੜੇ ਨੇ ਪਿਛਲੇ 40 ਸਾਲਾਂ ਤੋਂ। ਹੁਣ ਲੋਕ ਆਉਂਦੇ ਪਿੱਛੋਂ ਨੇ, ਪਹਿਲਾਂ ਪਾਰਟੀ ਬਦਲ ਦਿੰਦੇ ਨੇ। ਜਿਹੜੇ ਦਲਬੀਰ ਸਿੰਘ ਗੋਲਡੀ ਨੂੰ ਦੇ ਘਰ ਵਾਲੀ ਦੇ ਪਿੱਛੇ ਲੋਕ ਟੈਂਪੂ ਲਾ ਕੇ ਮਖੌਲ ਕਰਿਆ ਕਰਦੇ ਸੀ, ਕਰਤਾਰੋ ਵੋਟਾਂ ਕਿਹਨੂੰ ਪਾਉਂਗੀ, ਉਸੇ ਪਾਰਟੀ ਦੇ ਵਿੱਚ ਛਾਲ ਮਾਰ ਕੇ ਰਲ ਗਈ। ਇਸ ਵਾਰ ਸਭ ਤੋਂ ਵੱਧ ਦੇਖਣ ਨੂੰ ਮਿਲਿਆ ਕਿ ਲੀਡਰਾਂ ਨੇ ਦਲ ਬਦਲੀ ਵੱਧ ਕਰੇ ਨੇ। ਕੈਮਰਾਮੈਨ ਦੀਪਕ ਦੇ ਨਾਲ ਇਕਬਾਲ ਸਿੰਘ ਫੱਗੂਵਾਲਾ, ਕਾਂਝਲਾ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।